ਪੰਜਾਬੀ ਸੱਭਿਆਚਾਰਕ ਮੰਚ ਪੰਜਾਬ ਅਤੇ ਲੋਕ ਸਾਹਿਤ ਸੰਗਮ ਵੱਲੋਂ ਸਰਕਾਰੀ ਹਾਈ ਸਕੂਲ ਬ੍ਰਾਹਮਣ ਮਾਜਰਾ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਬ੍ਰਾਹਮਣ ਮਾਜਰਾ ਸਰਹਿੰਦ ਦੇ ਸਹਿਯੋਗ ਨਾਲ ਧੀਆਂ ਨਾਲ ਤੀਆਂ ਪ੍ਰੋਗਰਾਮ ਦਾ ਆਯੋਜਨ ਕੀਤਾ।
ਅੱਜ ਪੰਜਾਬੀਆਂ ਦਾ ਜਿਹੜਾ ਮਨ ਭਾਉਂਦਾ ਤਿਉਹਾਰ, ਅਸੀਂ ਤੀਆਂ ਜਿਹੜੀ ਆ, ਧੀਆਂ ਦੀਆਂ ਤੀਆਂ ਮਨਾ ਰਹੇ ਹਾਂ। ਇੱਥੇ ਬਾਹਮਣ ਮਾਜਰਾ ਸਰਕਾਰੀ ਹਾਈ ਸਕੂਲ ਅਤੇ ਪ੍ਰਾਇਮਰੀ ਸਕੂਲ ਦੇ ਸਹਿਯੋਗ ਦੇ ਨਾਲ ਸਾਡਾ ਪੰਜਾਬੀ ਸੱਭਿਆਚਾਰ ਮੰਚ ਪੰਜਾਬ ਅਤੇ ਲੋਕ ਸਾਹਿਤ ਸੰਗਮ ਰਾਜਪੁਰਾ ਦੇ ਸਹਿਯੋਗ ਦੇ ਨਾਲ ਇੱਥੇ ਅਸੀਂ ਤੀਆਂ ਦਾ ਜਿਹੜਾ ਤਿਉਹਾਰ ਹੈ, ਉਹ ਅਸੀਂ ਮਨਾ ਰਹੇ ਹਾਂ। ਤੇ ਇਹ ਤੀਆਂ ਦਾ ਤਿਉਹਾਰ ਦੇ ਉੱਤੇ ਜਿੱਥੇ ਕਿਹਾ ਜਾਂਦਾ ਹੈ ਕਿ ਆਪਣੀਆਂ ਧੀਆਂ ਭੈਣਾਂ ਜਿਹੜੀਆਂ ਨੇ, ਆਪਣਾ ਚਾਅ ਤੇ ਮਲਹਾਰ ਦੇ ਨਾਲ ਆਪਣਾ ਤੀਆਂ ਦੇ ਵਿੱਚ ਗਿੱਧਾ ਪਾਉਂਦੀਆਂ ਨੇ, ਆਪਣੇ ਬੋਲੀਆਂ ਪਾਉਂਦੀਆਂ ਨੇ, ਆਪਣੇ ਪੂਰੇ ਪਹਿਰਾਵੇ ਦੇ ਵਿੱਚ ਸੱਭਿਆਚਾਰ ਨੂੰ ਨਿਭਾਉਣ ਵਾਸਤੇ ਤਿਆਰ ਹੁੰਦੀਆਂ ਨੇ।
PDO Kamaljit Kaur. ਅੱਜ ਦਾ ਜੋ ਪ੍ਰੋਗਰਾਮ ਹੈਗਾ ਤੀਆਂ ਦੇ ਸੰਬੰਧ ਦੇ ਵਿੱਚ, ਇਹ ਸਾਡੇ ਲੇਖਕ ਭਾਈਚਾਰੇ ਤੋਂ ਆਏ ਹੋਏ ਹੈਗੇ ਨੇ ਸਾਡੇ ਮੈਂਬਰ ਸਾਹਿਬਾਨ, ਤੇ ਨਾਲ ਸਾਡਾ ਪ੍ਰਾਇਮਰੀ ਸਕੂਲ ਬ੍ਰਾਹਮਣ ਮਾਜਰਾ ਤੇ ਸਰਕਾਰੀ ਹਾਈ ਸਕੂਲ ਬ੍ਰਾਹਮਣ ਮਾਜਰਾ, ਦੋਨਾਂ ਹੀ ਸਕੂਲਾਂ ਦੇ ਸਟਾਫ ਵੱਲੋਂ ਵਿਦਿਆਰਥੀਆਂ ਦੇ ਜਿਹੜੇ ਇੱਕ ਰੁਚੀਆਂ ਨੂੰ ਪ੍ਰਫੁੱਲਿਤ ਕਰਨ ਦੇ ਲਈ ਪ੍ਰੋਗਰਾਮ ਸਾਡਾ ਕਰਵਾਇਆ ਜਾ ਰਿਹਾ ਹੈ। ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਇੱਕ ਸਾਡੇ ਬਹੁਤ ਹੀ ਸੱਭਿਆਚਾਰਕ, ਸਾਡੇ ਅੰਦਰ ਇੱਕ ਜੋਸ਼ ਭਰ ਜਾਂਦਾ ਹੈਗਾ। ਬੱਚਿਆਂ ਨੂੰ ਸੱਭਿਆਚਾਰ ਦੇ ਨਾਲ ਜੋੜਨਾ, ਆਪਣੇ ਆਪ ਨੂੰ ਸੱਭਿਆਚਾਰ ਦੇ ਨਾਲ ਜੋੜਨਾ, ਆਪਣੇ ਆਪ ਨੂੰ ਜਿਉਂਦਾ ਕਰਨਾ, ਕਿਉਂਕਿ ਇਹ ਜਿਹੜੇ ਰੰਗ ਤਮਾਸ਼ੇ ਨੇ, ਇਹ ਸਾਡੇ ਜ਼ਿੰਦਗੀ ਦਾ ਹਿੱਸਾ ਨੇ। ਸਕੂਲਾਂ ਦੇ ਵਿੱਚ ਇਕੱਲੀ ਪੜ੍ਹਾਈ ਦਾ ਇਕੱਲਾ ਕੋਈ ਮੁੱਲ ਨਹੀਂ ਹੁੰਦਾ, ਜਦੋਂ ਤੱਕ ਅਸੀਂ ਬੱਚਿਆਂ ਨੂੰ ਸਾਡੇ ਕਲਚਰ ਦੇ ਨਾਲ ਨਹੀਂ ਜੋੜਦੇ ਹੈਗੇ। ਸੋ ਸਕੂਲ ਦਾ ਇਹ ਬਹੁਤ ਵਧੀਆ ਉਪਰਾਲਾ ਹੈਗਾ। ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਇੱਥੇ ਸਿਰਫ ਬੱਚੇ ਹੀ ਇੰਜੋਏ ਨਹੀਂ ਕਰ ਰਹੇ, ਸਾਡੇ ਟੀਚਰ ਸਾਹਿਬਾਨ ਵੀ ਖੁੱਲ੍ਹ ਕੇ ਇਹਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ। ਇੱਕ ਗੈਦਰਿੰਗ ਦੇ ਨਾਲ ਜਿਹੜਾ ਹੈਗਾ ਉਹ ਮਨੋਬਲ ਵੱਧਦਾ ਹੈਗਾ। ਸਾਨੂੰ ਪ੍ਰਾਊਡ ਹੈ ਜੀ ਸਾਡੇ ਸਕੂਲਾਂ ਦੇ ਉੱਪਰ, ਸਾਡੇ ਟੀਚਰ ਸਾਹਿਬਾਨ ਦੇ ਉੱਪਰ, ਤੇ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਹਾਂ ਤੇ ਇਸ ਤਰ੍ਹਾਂ ਦੇ ਇਹਨਾਂ ਦੇ ਜਿਹੜੇ ਇਹਨਾਂ ਦੇ ਐਪਰੀਸ਼ੀਏਸ਼ਨਸ ਨੇ, ਇਹਨਾਂ ਦੇ ਜੋ ਵੀ ਇਹ ਐਫਰਟਸ ਕਰਦੇ ਹੈਗੇ ਆ, ਅਸੀਂ ਹਮੇਸ਼ਾ ਇਹਨਾਂ ਦੀ ਸਰਾਹਨਾ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।